ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਚਰਚਿਤ ਮਾਮਲੇ ਤੇ ਗੱਲ ਕਰ ਰਹੇ ਹਾਂ। Vijay Mallya ਨੇ ਹਾਲ ਹੀ ਵਿੱਚ ਕੁਝ ਸਪਸ਼ਟੀਕਰਨ ਦਿੱਤੇ ਨੇ, ਖਾਸ ਕਰਕੇ Kingfisher Airlines ਦੇ ਬੰਦ ਹੋਣ ਤੇ ਉਹਨਾਂ ਦੇ ਪੈਸਿਆਂ ਦੇ ਲੈਣ ਦੇਣ ਬਾਰੇ।
ਹਾਂਜੀ, ਬਿਲਕੁਲ। ਇੱਕ ਤਾਜ਼ਾ ਇੰਟਰਵਿਊ ਆਈ ਹੈ ਉਹਨਾਂ ਦੀ, ਜਿੱਥੇ ਕਾਫੀ ਸਮੇਂ ਬਾਅਦ ਮਤਲਬ ਉਹਨਾਂ ਨੇ ਆਪਣਾ ਪੱਖ ਰੱਖਿਆ ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਉਹਨਾਂ ਦੇ ਦਾਅਵੇ ਕੀ ਨੇ।
ਤੇ ਸਭ ਤੋਂ ਵੱਡੀ ਗੱਲ ਜਿਸ ਤੇ ਉਹ ਜ਼ੋਰ ਪਾ ਰਹੇ ਨੇ, ਉਹ ਇਹ ਹੈ ਕਿ ਜਿੰਨਾ ਕਰਜ਼ਾ ਸੀ ਨਾ, ਉਸ ਤੋਂ ਕਿਤੇ ਜ਼ਿਆਦਾ ਪੈਸਾ ਵਸੂਲਿਆ ਜਾ ਚੁੱਕਾ ਹੈ।
ਹੈਂ? ਹਾਂ, ਦੇਖੋ, ਉਹ ਕਹਿ ਰਹੇ ਨੇ ਕਿ ਜਿਹੜੀ that recovery tribunal ਹੈ, DRT।
ਹਾਂਜੀ, ਉਹ ਖਾਸ ਅਦਾਲਤ ਜਿਹੜੀ ਬੈਂਕਾਂ ਦੇ ਮਾਮਲੇ ਦੇਖਦੀ ਹੈ।
ਬਿਲਕੁਲ। ਉਹਨਾਂ ਨੇ ਕਿਹਾ ਸੀ ਕਿ ਕਰਜ਼ਾ ਵਿਆਜ ਵਗੈਰਾ ਪਾ ਕੇ ਕੋਈ 6203 ਕਰੋੜ ਬਣਦਾ ਹੈ।
6203 ਕਰੋੜ, ਠੀਕ।
ਪਰ ਮਾਲਿਆ ਦਾ ਦਾਅਵਾ ਹੈ, ਤੇ ਉਹ ਸਰਕਾਰੀ ਰਿਪੋਰਟਾਂ ਦਾ ਹਵਾਲਾ ਦੇ ਰਹੇ ਨੇ, ਕਿ ਵਸੂਲੀ ਤਾਂ ਜੀ 14,100 ਕਰੋੜ ਦੀ ਹੋ ਗਈ ਹੈ।
14,100 ਕਰੋੜ, ਮਤਲਬ ਡਬਲ ਤੋਂ ਵੀ ਜ਼ਿਆਦਾ?
ਹਾਂਜੀ, ਇਹੀ ਤਾਂ ਉਹਨਾਂ ਦਾ ਮੁੱਖ ਨੁਕਤਾ ਹੈ। ਹੁਣ ਇਹ ਹੋ ਸਕਦਾ ਹੈ ਕਿ ਵਸੂਲੀ ਵਾਲੀ ਰਕਮ ਵਿੱਚ ਬਾਅਦ ਦਾ ਵਿਆਜ ਜਾਂ ਜ਼ਬਤ ਕੀਤੀਆਂ ਜਾਇਦਾਦਾਂ ਦੀ ਵਧੀ ਹੋਈ ਕੀਮਤ ਸ਼ਾਮਿਲ ਹੋਵੇ। ਪਰ ਉਹਨਾਂ ਦਾ ਸਵਾਲ ਇਹ ਹੈ ਕਿ ਜੇ ਸਰਕਾਰ ਖੁਦ ਮੰਨ ਰਹੀ ਹੈ ਕਿ ਇੰਨੇ ਪੈਸੇ ਵਸੂਲ ਹੋ ਗਏ, ਫਿਰ ਉਹਨਾਂ ਤੇ ਪੈਸੇ ਨਾ ਮੋੜਨ ਦਾ ਇਲਜ਼ਾਮ ਕਿਵੇਂ?
ਇਹ ਤਾਂ ਬਹੁਤ ਅਹਿਮ ਪੁਆਇੰਟ ਹੈ। ਪਰ ਫਿਰ ਸਵਾਲ ਉੱਠਦਾ ਹੈ ਕਿ ਏਅਰਲਾਈਨ ਡੁੱਬੀ ਕਿਉਂ? ਅਸਲ ਵਿੱਚ ਫੇਲ ਕਿਉਂ ਹੋਈ? ਇਸ ਬਾਰੇ ਕੀ ਕਹਿੰਦੇ ਨੇ ਉਹ?
ਦੇਖੋ, ਉਹ ਕਹਿੰਦੇ ਨੇ ਕਿ ਇਹ ਕੋਈ ਧੋਖਾਧੜੀ ਨਹੀਂ ਸੀ। ਉਹ ਕਾਰਨ ਦੱਸਦੇ ਨੇ ਉਸ ਵੇਲੇ ਦਾ ਬਿਜ਼ਨਸ ਮਾਹੌਲ, ਸਰਕਾਰੀ ਪਾਲਿਸੀਆਂ।
ਜਿਵੇਂ ਕਿ ਫਿਊਲ ਤੇ ਭਾਰੀ ਟੈਕਸ।
ਹਾਂ, ਬਹੁਤ ਜ਼ਿਆਦਾ ਐਵੀਏਸ਼ਨ ਫਿਊਲ ਟੈਕਸ ਸੀ। ਉਦੋਂ ਵਿਦੇਸ਼ੀ ਏਅਰਲਾਈਨਾਂ ਨੂੰ ਨਿਵੇਸ਼ ਦੀ ਇਜਾਜ਼ਤ ਵੀ ਨਹੀਂ ਸੀ ਤੇ ਨਾਲੇ 2008 ਵਾਲਾ ਆਲਮੀ ਵਿੱਤੀ ਸੰਕਟ ਆ ਗਿਆ। ਉਹ ਕਹਿੰਦੇ ਨੇ ਇਹ ਸਭ ਕਾਰਨ ਸਨ।
ਅੱਛਾ।
ਇਸ ਵਿੱਚ ਇੱਕ ਹੋਰ ਗੱਲ ਉਹ ਜੋੜਦੇ ਨੇ। ਉਹ ਕਹਿੰਦੇ ਨੇ ਕਿ ਉਸ ਵੇਲੇ ਦੇ ਵਿੱਤ ਮੰਤਰੀ ਪ੍ਰਣਬ ਮੁਖਰਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਏਅਰਲਾਈਨ ਦਾ ਸਾਈਜ਼ ਘੱਟ ਨਾ ਕਰੋ।
ਹੈ? ਕਿਉਂ?
ਉਹ ਕਹਿੰਦੇ ਨੇ ਕਿ ਸਰਕਾਰ ਚਾਹੁੰਦੀ ਸੀ ਨੌਕਰੀਆਂ ਬਚਾਈਆਂ ਜਾਣ ਤੇ ਭਰੋਸਾ ਦਿੱਤਾ ਗਿਆ ਸੀ ਕਿ ਬੈਂਕ ਮਦਦ ਕਰਨਗੇ। ਹੁਣ ਇਹ ਦਾਅਵਾ ਮਤਲਬ ਮਾਮਲੇ ਨੂੰ ਹੋਰ ਪੇਚੀਦਾ ਬਣਾ ਦਿੰਦਾ ਹੈ।
ਵਾਕਈ, ਇਹ ਤਾਂ ਕਾਫੀ ਗੁੰਝਲਦਾਰ ਗੱਲ ਹੈ। ਅੱਛਾ, ਇੱਕ ਹੋਰ ਚੀਜ਼ ਜਿਸ ਤੇ ਉਹ ਬਹੁਤ ਜ਼ੋਰ ਦਿੰਦੇ ਨੇ, ਉਹ ਕਹਿੰਦੇ ਨੇ ਕਿ ਉਹਨਾਂ ਨੇ ਪਰਸਨਲ ਗਾਰੰਟੀ ਦਿੱਤੀ ਸੀ।
ਹਾਂਜੀ, ਨਿੱਜੀ ਗਾਰੰਟੀ। ਤੇ ਸਿਰਫ ਇੰਨਾ ਹੀ ਨਹੀਂ, ਉਹਨਾਂ ਦਾ ਦਾਅਵਾ ਹੈ ਕਿ ਆਪਣੇ ਯੂਬੀ ਗਰੁੱਪ ਵਿੱਚੋਂ ਕੋਈ 3000 ਕਰੋੜ ਕੈਸ਼ ਏਅਰਲਾਈਨ ਵਿੱਚ ਪਾਇਆ ਸੀ।
3000 ਕਰੋੜ?
ਹਾਂ, ਤੇ ਉਹਨਾਂ ਦਾ ਤਰਕ ਹੈ ਕਿ ਜੇ ਨੀਅਤ ਮਾੜੀ ਹੁੰਦੀ, ਜੇ ਧੋਖਾ ਹੀ ਕਰਨਾ ਹੁੰਦਾ, ਤਾਂ ਕੋਈ ਆਪਣੀ ਜੇਬ ਚੋਂ ਇੰਨੇ ਪੈਸੇ ਤੇ ਆਪਣੀ ਪਰਸਨਲ ਗਰੰਟੀ ਦਾਅ ਤੇ ਕਿਉਂ ਲਾਉਂਦਾ?
ਇਹ ਵੀ ਸੋਚਣ ਵਾਲੀ ਗੱਲ ਹੈ।
ਤੇ ਇਸੇ ਨਾਲ ਜੁੜੀ ਇੱਕ ਹੋਰ ਗੱਲ, ਉਹ ਕਹਿੰਦੇ ਨੇ ਕਿ 2012 ਤੋਂ 2015 ਤੱਕ ਚਾਰ ਵਾਰ ਉਹਨਾਂ ਨੇ ਬੈਂਕਾਂ ਨੂੰ ਸੈਟਲਮੈਂਟ ਆਫਰ ਕੀਤੀ, ਮਤਲਬ ਕਰਜ਼ਾ ਮੋੜਨ ਲਈ ਸਮਝੌਤੇ ਦੀ ਪੇਸ਼ਕਸ਼।
ਚਾਰ ਵਾਰ?
ਪਰ ਬੈਂਕਾਂ ਨੇ ਮੰਨਿਆ ਨਹੀਂ?
ਉਹਨਾਂ ਮੁਤਾਬਿਕ ਬੈਂਕਾਂ ਨੇ ਹਰ ਵਾਰ ਨਾ ਕਰ ਦਿੱਤੀ ਤੇ ਉਹ ਕਹਿੰਦੇ ਨੇ ਇਸ ਦੇ ਸਬੂਤ ਸੁਪਰੀਮ ਕੋਰਟ ਦੇ ਰਿਕਾਰਡ ਤੇ ਨੇ। ਇਹ ਗੱਲ ਉਹਨਾਂ ਦੇ ਇਸ ਦਾਅਵੇ ਨੂੰ ਮਜ਼ਬੂਤ ਕਰਦੀ ਹੈ ਕਿ ਉਹ ਪੈਸਾ ਵਾਪਸ ਕਰਨਾ ਚਾਹੁੰਦੇ ਸਨ।
ਤੇ ਫੇਰ ਆ ਜਾਂਦਾ ਹੈ ਸਭ ਤੋਂ ਵੱਡਾ ਮੁੱਦਾ, ਦੇਸ਼ ਛੱਡ ਕੇ ਜਾਣਾ, ਜਿਸ ਕਰਕੇ ਉਹਨਾਂ ਨੂੰ ਭਗੌੜਾ ਕਿਹਾ ਗਿਆ। ਉਸ ਬਾਰੇ ਕੀ ਸਪਸ਼ਟੀਕਰਨ ਹੈ?
ਦੇਖੋ, ਉਹਨਾਂ ਦਾ ਪੱਖ ਬਿਲਕੁਲ ਵੱਖਰਾ ਹੈ। ਉਹ ਕਹਿੰਦੇ ਨੇ ਮੈਂ ਭੱਜਿਆ ਨਹੀਂ। ਉਹ ਦੱਸਦੇ ਨੇ ਕਿ ਮਾਰਚ 2016 ਵਿੱਚ ਉਹ ਜਿਨੇਵਾ ਗਏ ਸੀ ਇੱਕ ਮੀਟਿੰਗ ਲਈ ਜੋ ਪਹਿਲਾਂ ਤੋਂ ਤੈਅ ਸੀ।
ਅੱਛਾ, ਕੋਈ ਰੂਟੀਨ ਮੀਟਿੰਗ।
ਹਾਂ, ਤੇ ਉਹ ਕਹਿੰਦੇ ਨੇ ਇਸ ਬਾਰੇ ਉਹਨਾਂ ਨੇ ਉਸ ਵੇਲੇ ਦੇ ਵਿੱਤ ਮੰਤਰੀ ਨੂੰ ਦੱਸਿਆ ਵੀ ਸੀ, ਪਰ ਬਾਅਦ 'ਚ ਕੀ ਹੋਇਆ ਕਿ ਉਹਨਾਂ ਦਾ ਪਾਸਪੋਰਟ ਰੱਦ ਕਰ ਦਿੱਤਾ ਗਿਆ।
ਓਹੋ, ਫਿਰ ਤਾਂ ਵਾਪਸੀ ਮੁਸ਼ਕਿਲ ਹੋ ਗਈ।
ਬਿਲਕੁਲ। ਉਹ ਕਹਿੰਦੇ ਨੇ ਪਾਸਪੋਰਟ ਰੱਦ ਹੋਣ ਕਰਕੇ ਉਹ ਭਾਰਤ ਆ ਹੀ ਨਹੀਂ ਸਕੇ ਤੇ ਉਹ ਇਲਜ਼ਾਮ ਲਾਉਂਦੇ ਨੇ ਮੀਡੀਆ ਤੇ ਤੇ ਕੁਝ ਸਰਕਾਰੀ ਲੋਕਾਂ ਤੇ ਕਿ ਉਹਨਾਂ ਨੇ ਜਾਣਬੁੱਝ ਕੇ ਚੋਰ ਤੇ ਭਗੌੜਾ ਵਾਲਾ ਨੈਰੇਟਿਵ ਬਣਾਇਆ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਕੀ ਤਸਵੀਰ ਬਣਦੀ ਹੈ?
ਹਾਂ।
ਇੱਕ ਪਾਸੇ ਤਾਂ ਸਾਲਾਂ ਤੋਂ ਚੱਲਿਆ ਆ ਰਿਹਾ ਸਰਕਾਰੀ ਤੇ ਮੀਡੀਆ ਦਾ ਬਿਰਤਾਂਤ ਹੈ, ਧੋਖਾਧੜੀ, ਪੈਸੇ ਦੀ ਦੁਰਵਰਤੋਂ, ਜਾਣਬੁੱਝ ਕੇ ਡਿਫਾਲਟਰ ਹੋਣਾ।
ਹਾਂਜੀ।
ਤੇ ਦੂਜੇ ਪਾਸੇ ਹੁਣ ਮਾਲਿਆ ਦਾ ਇਹ ਦਾਅਵਾ ਹੈ ਕਿ ਇਹ ਅਸਲ ਵਿੱਚ ਇੱਕ ਬਿਜ਼ਨਸ ਫੇਲੀਅਰ ਸੀ, ਜਿਸ ਨੂੰ ਬਾਹਰੀ ਕਾਰਕਾਂ ਨੇ ਮਤਲਬ ਹੋਰ ਵਿਗਾੜ ਦਿੱਤਾ, ਇਸ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਤੇ ਸਭ ਤੋਂ ਅਹਿਮ ਕਿ ਅਸਲ ਕਰਜ਼ੇ ਤੋਂ ਕਿਤੇ ਜ਼ਿਆਦਾ ਪੈਸਾ ਉਹਨਾਂ ਤੋਂ ਵਸੂਲਿਆ ਜਾ ਚੁੱਕਿਆ ਹੈ।
ਇਹ ਦੋਵੇਂ ਪੱਖ ਬਹੁਤ ਵੱਖਰੇ ਨੇ।
ਬਿਲਕੁਲ। ਤੇ ਅੰਤ ਵਿੱਚ ਇੱਕ ਸਵਾਲ ਰਹਿ ਜਾਂਦਾ ਹੈ ਸੋਚਣ ਲਈ। ਜੇਕਰ ਇਹ ਗੱਲ ਸਹੀ ਹੈ, ਜਿਵੇਂ ਮਾਲਿਆ ਸਰਕਾਰੀ ਰਿਪੋਰਟਾਂ ਦਾ ਹਵਾਲਾ ਦੇ ਕੇ ਕਹਿ ਰਹੇ ਨੇ ਕਿ ਵਸੂਲੀ 14,100 ਕਰੋੜ ਦੀ ਹੋਈ ਹੈ, ਜਦ ਕਿ DRT ਦਾ ਅਸਲ ਫੈਸਲਾ 6200 ਕਰੋੜ ਦੇ ਆਸ-ਪਾਸ ਸੀ, ਤਾਂ ਫਿਰ ਇਸ ਪੂਰੇ ਮਾਮਲੇ ਵਿੱਚ ਇਨਸਾਫ ਦਾ ਅਸਲ ਮਤਲਬ ਕੀ ਰਹਿ ਜਾਂਦਾ ਹੈ?
ਹਾਂਜੀ।
ਤੇ ਕੀ ਇਹ ਸਥਿਤੀ ਇਸ ਆਮ ਧਾਰਨਾ ਨੂੰ ਚੁਣੌਤੀ ਨਹੀਂ ਦਿੰਦੀ ਕਿ ਪੈਸਾ ਵਾਪਸ ਹੀ ਨਹੀਂ ਕੀਤਾ ਗਿਆ?